ਸਤਿ ਸ਼੍ਰੀ ਅਕਾਲ ਜੀ, ਆ ਗਿਆ ਜੀ ਇੱਕ ਹੋਰ ਨਵਾਂ ਵੀਡੀਓ ਲੈ ਕੇ। ਅੱਜ ਆਪਾਂ ਇਸ ਵੀਡੀਓ 'ਚ ਗੱਲ ਕਰਨ ਵਾਲੇ ਹਾਂ ਨੰਬ ਨਵੰਬਰ ਮਹੀਨੇ ਦੀਆਂ ਪੈਨਸ਼ਨਾਂ ਜੀ। ਸੋ ਨਵੰਬਰ ਮਹੀਨਾ ਸ਼ੁਰੂ ਹੋਏ ਕਾਫੀ ਦਿਨ ਹੋ ਚੁੱਕੇ ਨੇ, ਸੋ ਪੈਨਸ਼ਨਾਂ ਪੈਣੀਆਂ ਵੀ ਸ਼ੁਰੂ ਹੋ ਚੁੱਕੀਆਂ ਨੇ। ਆਪਾਂ ਇੱਕ ਵੀਡੀਓ 'ਚ ਗੱਲ ਕਰ ਵੀ ਚੁੱਕੇ ਹਾਂ। ਸੋ ਕਾਫੀ ਜ਼ਿਲ੍ਹਿਆਂ ਦੀ ਪੈਨਸ਼ਨ ਜੋ ਹੈ ਆ ਚੁੱਕੀ ਹੈ। ਜਿਨ੍ਹਾਂ ਜ਼ਿਲ੍ਹਿਆਂ ਦੀ ਪੈਨਸ਼ਨ ਨਹੀਂ ਆਈ, ਉਹਨਾਂ ਦੀ ਵੀ ਆਉਣ ਵਾਲੇ ਕੁਝ ਦਿਨਾਂ ਦੇ ਵਿੱਚ ਫਿਲਹਾਲ ਆ ਜਾਵੇਗੀ। ਸੋ ਕਿੰਨਾ ਕਿੰਨਾ ਜ਼ਿਲ੍ਹਿਆਂ ਦੀ ਪੈਨਸ਼ਨ ਆ ਚੁੱਕੀ ਹੈ, ਸੋ ਕੁਝ ਜ਼ਿਲ੍ਹਿਆਂ ਦੇ ਆਪਾਂ ਨਾਂ ਤੁਹਾਨੂੰ ਦੱਸਣ ਜਾ ਰਿਹਾ। ਸੋ ਕਪੂਰਥਲਾ ਦੀ ਗੱਲ ਕਰੀਏ, ਇੱਥੇ ਵੀ ਫਿਲਹਾਲ ਪੈਨਸ਼ਨ ਜੋ ਹੈ ਕਾਫੀ ਜ਼ਿਆਦਾ ਜੋ ਪੈਨਸ਼ਨ ਲਾਭਪਾਤਰੀ ਉਹਨਾਂ ਨੂੰ ਮਿਲ ਚੁੱਕੀ ਹੈ। ਸੋ ਸ਼੍ਰੀ ਫਤਿਹਗੜ੍ਹ ਸਾਹਿਬ ਦੀ ਗੱਲ ਕਰੀਏ, ਇੱਥੇ ਵੀ ਬਹੁਤ ਸਾਰੇ ਪੈਨਸ਼ਨ ਧਾਰਕ ਜੋ ਨੇ ਉਹਨਾਂ ਨੂੰ ਪੈਨਸ਼ਨ ਦੇ ਦਿੱਤੀ ਗਈ ਹੈ। ਹੁਸ਼ਿਆਰਪੁਰ ਜ਼ਿਲ੍ਹੇ ਦੀ ਗੱਲ ਕਰੀਏ, ਇੱਥੇ ਵੀ ਪੈਨਸ਼ਨਾਂ ਫਿਲਹਾਲ ਰਿਲੀਜ਼ ਕਰ ਦਿੱਤੀਆਂ ਗਈਆਂ ਨੇ। ਫਿਰੋਜ਼ਪੁਰ ਦੀ ਗੱਲ ਕਰੀਏ, ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ ਵੀ ਪੈਨਸ਼ਨਾਂ ਫਿਲਹਾਲ ਜਾਰੀ ਕਰ ਦਿੱਤੀਆਂ ਗਈਆਂ ਨੇ। ਗੁਰਦਾਸਪੁਰ ਦੇ ਵਿੱਚ ਵੀ ਬਹੁਤ ਸਾਰੇ ਪੈਨਸ਼ਨ ਲਾਭਪਾਤਰੀ ਜੋ ਨੇ ਉਹਨਾਂ ਦੇ ਪੈਨਸ਼ਨਾਂ ਉਹਨਾਂ ਨੂੰ ਦੇ ਦਿੱਤੀਆਂ ਗਈਆਂ ਨੇ। ਇਸ ਤਰ੍ਹਾਂ ਗੱਲ ਕਰੀਏ ਫਰੀਦਕੋਟ ਦੀ, ਫਰੀਦਕੋਟ ਜ਼ਿਲ੍ਹੇ ਦੇ ਵਿੱਚ ਵੀ ਪੈਨਸ਼ਨਾਂ ਜੋ ਹੈ ਜਾਰੀ ਕਰ ਦਿੱਤੀਆਂ ਗਈਆਂ ਨੇ। ਸੋ ਕਾਫੀ ਜ਼ਿਲ੍ਹਿਆਂ ਦੇ ਵਿੱਚ ਫਿਲਹਾਲ ਪੈਨਸ਼ਨਾਂ ਜੋ ਹੈ ਜਾਰੀ ਕੀਤੀਆਂ ਗਈਆਂ ਨੇ। ਬਾ ਕਾਫੀ ਜ਼ਿਲ੍ਹੇ ਹਜੇ ਬਾਕੀ ਨੇ ਜਿਨ੍ਹਾਂ ਵਿੱਚ ਪੈਨਸ਼ਨਾਂ ਆਉਣੀਆਂ ਹਜੇ ਬਾਕੀ ਨੇ। ਆਉਣ ਵਾਲੇ ਕੁਛ ਦਿਨਾਂ ਦੇ ਵਿੱਚ ਜੋ ਹੈ ਬਾਕੀ ਜ਼ਿਲ੍ਹਿਆਂ ਦੀ ਪੈਨਸ਼ਨ ਵੀ ਫਿਲਹਾਲ ਸਰਕਾਰ ਵੱਲੋਂ ਰਿਲੀਜ਼ ਕਰ ਦਿੱਤੀ ਜਾਵੇਗੀ ਅਤੇ ਉਹਨਾਂ ਦੇ ਅਕਾਊਂਟਾਂ ਦੇ ਵਿੱਚ ਪਾ ਦਿੱਤੀ ਜਾਵੇਗੀ। ਸੋ ਜਿਵੇਂ ਜਿਵੇਂ ਪੈਨਸ਼ਨ ਆਉਂਦੀ ਜਾਂਦੀ ਹੈ, ਉਵੇਂ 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 ਤੁਹਾਨੂੰ ਵੀਡੀਓਜ਼ ਮਿਲ ਜਾਣਗੇ। ਬਾਕੀ ਇਨਫੋਰਮੇਸ਼ਨ ਅਪਡੇਟ ਲਈ ਤੁਸੀਂ ਬਣੇ ਰਹੋ ਚੈਨਲ ਦੇ ਨਾਲ। ਮਿਲਦੇ ਹਾਂ ਕੁਝ ਹੋਰ ਇਨਫੋਰਮੇਸ਼ਨ ਅਪਡੇਟ ਦੇ ਨਾਲ ਅਗਲੇ ਵੀਡੀਓ ਦੇ ਵਿੱਚ। ਬਾਕੀ ਤੁਹਾਡੀ ਪੈਨਸ਼ਨ ਆ ਗਈ ਹੈ ਜਾਂ ਨਹੀਂ, comment ਕਰਕੇ ਜ਼ਰੂਰ ਦੱਸਿਓ।